ਦੋਸਤੋ, ਪਿਛਲੇ ਕੁਝ ਸਮੇਂ ਤੋਂ ਤੁਸੀਂ ਸੋਸ਼ਲ ਮੀਡੀਆ ਉੱਤੇ ਕਦੇ ਨਾ ਕਦੇ ਤਾਂ ਆਦੀਵਾਸੀ ਤੇਲ ਦੀ ਮਸ਼ਹੂਰੀ ਜ਼ਰੂਰ ਵੇਖੀ ਹੋਵੇਗੀ। ਬਹੁਤ ਸਾਰੇ ਯੂਟਿਊਬਰ, ਫਿਲਮੀ ਸਿਤਾਰੇ, ਕਲਾਕਾਰ ਇਸ ਆਦੀਵਾਸੀ ਤੇਲ ਦੀ ਐਡ ਕਰਦੇ ਨਜ਼ਰ ਆਉਂਦੇ ਹਨ। ਆਦੀਵਾਸੀ ਤੇਲ ਬਾਰੇ ਕਿਹਾ ਜਾਂਦਾ ਹੈ ਕਿ ਇਹ ਤੇਲ ਬਿਲਕੁਲ ਆਯੁਰਵੈਦਿਕ ਤਰੀਕੇ ਦੇ ਨਾਲ, ਦੇਸੀ ਜੜੀਆਂ ਬੂਟੀਆਂ ਦੇ ਨਾਲ ਜੰਗਲਾਂ ਵਿੱਚ ਤਿਆਰ ਕੀਤਾ ਜਾਂਦਾ ਤੇ ਇਸ ਨੂੰ ਵੇਚਣ ਵਾਲੇ ਲੋਕ ਵੀ ਗਰੀਬ ਆਦੀਵਾਸੀ ਹੀ ਹਨ। ਕਈ ਬੰਦੇ, ਕਈ ਔਰਤਾਂ ਲੰਮੇ ਲੰਮੇ ਵਾਲਾਂ ਵਾਲੇ ਇਸ ਤੇਲ ਨੂੰ ਵੇਚਣ ਲਈ ਮਸ਼ਹੂਰੀਆਂ ਕਰਵਾਉਂਦੇ ਹਨ। ਤੇਲ ਵੇਚਣ ਵਾਲਿਆਂ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਜੇਕਰ ਤੁਸੀਂ ਬਜ਼ੁਰਗ ਵੀ ਹੋ ਗਏ ਹੋ ਤਾਂ ਵੀ ਤੁਹਾਡੇ ਵਾਲ ਚਿੱਟਿਆਂ ਤੋਂ ਕਾਲੇ ਹੋ ਜਾਣਗੇ, ਝੜ ਚੁੱਕੇ ਵਾਲ ਵਾਪਸ ਦੁਬਾਰਾ ਉੱਗ ਪੈਣਗੇ, ਗੰਜੇ ਲੋਕਾਂ ਦੇ ਸਿਰ ਤੇ ਵੀ ਨਵੇਂ ਵਾਲ ਉੱਗਣੇ ਸ਼ੁਰੂ ਹੋ ਜਾਣਗੇ। ਕੁਝ ਕੁ ਤਾਂ ਇੱਥੋਂ ਤੱਕ ਦਾਅਵਾ ਕਰਦੇ ਹਨ ਕਿ ਜੇਕਰ ਇਸ ਤੇਲ ਨੂੰ ਹੱਥ ਦੀ ਤਲੀ ਤੇ ਵੀ ਲਗਾਇਆ ਜਾਵੇ ਤਾਂ ਉਸ ਉੱਤੇ ਵੀ ਵਾਲ ਉੱਗ ਪੈਣਗੇ। ਇਹਨਾਂ ਦਾਅਵਿਆਂ ਕਰਕੇ ਹੀ ਅੱਜ ਆਦੀਵਾਸੀ ਤੇਲ ਭਾਰਤ ਸਮੇਤ ਪੂਰੀ ਦੁਨੀਆ ਦੇ ਵਿੱਚ ਧੜੱਲੇ ਦੇ ਨਾਲ ਵਿਕ ਰਿਹਾ ਹੈ। ਅੱਜ ਜੇਕਰ ਕਿਸੇ ਵੀ ਆਮ ਬੰਦੇ ਨੂੰ ਕੋਈ ਵਾਲ ਝੜਨ ਦੀ ਸਮੱਸਿਆ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਉਸਦੇ ਦਿਮਾਗ ਵਿੱਚ ਆਦੀਵਾਸੀ ਤੇਲ ਦਾ ਹੀ ਵਿਚਾਰ ਆਉਂਦਾ ਹੈ ਕਿ ਇਹ ਤਾਂ ਬਸ ਹੁਣ ਆਦੀਵਾਸੀ ਤੇਲ ਨਾਲ ਹੀ ਠੀਕ ਹੋਣਾ। ਕੀ ਹੈ ਇਸ ਆਦੀਵਾਸੀ ਤੇਲ ਦੀ ਅਸਲ ਸੱਚਾਈ? ਕੀ ਸੱਚਮੁੱਚ ਹੀ ਆਦੀਵਾਸੀ ਤੇਲ ਇੰਨੇ ਲੰਮੇ ਵਾਲ ਕਰ ਦਿੰਦਾ ਹੈ? ਜਿੰਨੀਆਂ ਜੜੀਆਂ ਬੂਟੀਆਂ ਬਾਰੇ ਦਾਅਵਾ ਕੀਤਾ ਜਾਂਦਾ ਹੈ, ਕੀ ਸੱਚਮੁੱਚ ਹੀ ਉਹ ਸਾਰੀਆਂ ਆਦੀਵਾਸੀ ਤੇਲ ਦੇ ਅੰਦਰ ਪਾਈਆਂ ਜਾਂਦੀਆਂ ਹਨ? ਪਰ ਅਸਲੀਅਤ ਵਿੱਚ ਇਹ ਇੱਕ ਬੜੀ ਵੱਡੀ ਧੋਖਾਧੜੀ ਹੈ, ਜਿਸ ਦੇ ਆਮ ਲੋਕ ਬੜੀ ਵੱਡੀ ਗਿਣਤੀ ਵਿੱਚ ਸ਼ਿਕਾਰ ਬਣ ਰਹੇ ਹਨ। ਆਦੀਵਾਸੀ ਤੇਲ ਦੇ ਪਿੱਛੇ ਹੋ ਰਹੇ ਧੋਖੇ ਦੀ ਪੂਰੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅਸਲ ਦੇ ਵਿੱਚ ਆਦੀਵਾਸੀ ਤੇਲ ਦੀ ਇੰਨੀ ਮਸ਼ਹੂਰੀ ਤੇ ਇੰਨੇ ਵੱਡੇ ਪੱਧਰ ਤੇ ਵਿਕਰੀ ਪਿੱਛੇ ਇੱਕ ਪੀਆਰ ਟੀਮ ਬੜੇ ਖਤਰਨਾਕ ਢੰਗ ਦੇ ਨਾਲ ਕੰਮ ਕਰ ਰਹੀ ਹੈ। ਆਦੀਵਾਸੀ ਵੀਡੀਓ ਵਿੱਚ ਤਾਂ ਆਪਣੇ ਆਪ ਨੂੰ ਗਰੀਬ ਦੱਸਦੇ ਹਨ, ਪਰ ਉਹਨਾਂ ਵੀਡੀਓ ਨੂੰ ਬਣਾਉਣ ਵਾਲੇ ਯੂਟਿਊਬਰਾਂ, ਪੱਤਰਕਾਰਾਂ ਨੂੰ ਇਹਨਾਂ ਵੱਲੋਂ ਕਰੋੜਾਂ ਰੁਪਏ ਦਿੱਤੇ ਜਾਂਦੇ ਹਨ। ਇਹਨਾਂ ਸੋਸ਼ਲ ਮੀਡੀਆ ਸਟਾਰਾਂ ਨੂੰ ਕਰਨਾਟਕ ਆਉਣ ਦੇ ਲਈ ਫ੍ਰੀ ਦੇ ਵਿੱਚ ਹਵਾਈ ਜਹਾਜ਼ ਦੀਆਂ ਟਿਕਟਾਂ ਖਰੀਦ ਕੇ ਦਿੱਤੀਆਂ ਜਾ ਰਹੀਆਂ, ਹੋਟਲਾਂ ਦੇ ਲੱਖਾਂ ਰੁਪਏ ਦੇ ਖਰਚੇ ਚੁੱਕੇ ਜਾਂਦੇ ਹਨ, ਕਾਰਾਂ ਦਿੱਤੀਆਂ ਜਾ ਰਹੀਆਂ। ਇੱਥੇ ਹੀ ਬਸ ਨਹੀਂ, ਇਹਨਾਂ ਯੂਟਿਊਬਰਾਂ ਨੂੰ ਬੜੀ ਮੋਟੀ ਰਕਮ ਆਦੀਵਾਸੀ ਤੇਲ ਨੂੰ ਪ੍ਰਮੋਟ ਕਰਨ ਲਈ ਦਿੱਤੀ ਜਾਂਦੀ ਹੈ। ਤੁਸੀਂ ਕਿਸੇ ਵੀ ਆਦੀਵਾਸੀ ਤੇਲ ਵੇਚਣ ਵਾਲੇ ਦੀ ਵੀਡੀਓ ਵੇਖੋਗੇ ਤਾਂ ਹਰੇਕ ਹੀ ਇਹ ਦਾਅਵਾ ਕਰਦਾ ਹੈ ਕਿ ਸਿਰਫ ਸਾਡੇ ਇਕੱਲਿਆਂ ਦਾ ਹੀ ਤੇਲ ਓਰੀਜਨਲ ਹੈ, ਬਾਕੀ ਤਾਂ ਸਾਰੇ ਨਕਲੀ ਹਨ। ਇਸ ਤੋਂ ਇਲਾਵਾ ਹਰੇਕ ਤੇਲ ਵੇਚਣ ਵਾਲੇ ਵੱਲੋਂ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਅਸੀਂ ਆਦੀਵਾਸੀ ਲੋਕ ਬਹੁਤ ਗਰੀਬ ਹਾਂ, ਜਿਸ ਕਰਕੇ ਅਸੀਂ ਐਮਾਜ਼ੋਨ ਤੇ ਆਪਣਾ ਤੇਲ ਨਹੀਂ ਵੇਚ ਸਕਦੇ, ਨਾ ਹੀ ਸਾਨੂੰ ਐਮਾਜ਼ੋਨ ਉੱਤੇ ਤੇਲ ਵੇਚਣ ਦੀ ਕੋਈ ਜਾਂਚ ਹੈ।
ਅਸੀਂ ਤਾਂ ਜੰਗਲਾਂ ਵਿੱਚ ਰਹਿੰਦੇ ਹਾਂ, ਸਾਨੂੰ ਆਮ ਦੁਨੀਆ ਬਾਰੇ ਨਹੀਂ ਪਤਾ। ਆਦੀਵਾਸੀ ਤੇਲ ਤਾਂ ਸਾਡੇ ਪੁਰਖਿਆਂ ਨੇ ਹਜ਼ਾਰਾਂ ਸਾਲ ਪਹਿਲਾਂ ਬਣਾਇਆ ਸੀ। ਪਰ ਇਹ ਗੱਲਾਂ ਸਭ ਝੂਠ ਹਨ। ਅਸਲ ਵਿੱਚ ਆਦੀਵਾਸੀ ਤੇਲ ਐਮਾਜ਼ੋਨ ਉੱਤੇ ਇਸ ਕਰਕੇ ਨਹੀਂ ਵੇਚਿਆ ਜਾਂਦਾ ਕਿਉਂਕਿ ਜੇਕਰ ਕੋਈ ਵੀ ਆਪਣਾ ਪ੍ਰੋਡਕਟ ਐਮਾਜ਼ੋਨ ਉੱਤੇ ਵੇਚਦਾ ਤਾਂ ਉਸ ਨੂੰ ਐਮਾਜ਼ੋਨ ਨੂੰ ਵੀ ਕਮਿਸ਼ਨ ਦੇਣਾ ਪੈਂਦਾ। ਇਸ ਤੋਂ ਇਲਾਵਾ ਕੋਈ ਪ੍ਰੋਡਕਟ ਜਦੋਂ ਐਮਾਜ਼ੋਨ ਉੱਤੇ ਪਾਇਆ ਜਾਂਦਾ ਹੈ ਤਾਂ ਉਸ ਉੱਤੇ ਪੂਰਾ GST tax ਵੀ ਸਰਕਾਰ ਵੱਲੋਂ ਲਗਾਇਆ ਜਾਂਦਾ। ਇਹਨਾਂ ਸਾਰੇ ਖਰਚਿਆਂ ਕਾਰਨ ਪ੍ਰੋਡਕਟ ਦੀ ਕੀਮਤ ਵੀ ਵੱਧ ਰੱਖਣੀ ਪੈਂਦੀ ਹੈ। ਇੱਥੇ ਹੀ ਇੱਕ ਘੁਟਾਲਾ ਆਦੀਵਾਸੀ ਤੇਲ ਵੇਚਣ ਵਾਲਿਆਂ ਵੱਲੋਂ ਕੀਤਾ ਜਾਂਦਾ ਹੈ, ਉਹ ਹੈ ਟੈਕਸ ਦੀ ਚੋਰੀ। ਹਰ ਰੋਜ਼ ਲੱਖਾਂ ਲੋਕਾਂ ਵੱਲੋਂ ਮਸ਼ਹੂਰੀਆਂ ਦੇਖ ਕੇ ਆਦੀਵਾਸੀ ਤੇਲ ਖਰੀਦਿਆ ਜਾਂਦਾ, ਜਿਸ ਦਾ GST tax ਵੀ ਨਹੀਂ ਤਰਿਆ ਹੁੰਦਾ। ਉਸੇ ਕਰੋੜਾਂ ਰੁਪਏ ਦੇ ਟੈਕਸ ਬਚਾ ਕੇ ਇਹ ਲੋਕ ਉਹਨਾਂ ਪੈਸਿਆਂ ਨਾਲ YouTube ਉੱਤੇ ਆਪਣੀ ਮਸ਼ਹੂਰੀ ਕਰ ਰਹੇ ਹਨ। ਜਿੰਨੇ ਵੀ ਯੂਟਿਊਬਰ ਜਾਂਦੇ ਹਨ ਆਦੀਵਾਸੀ ਤੇਲ ਵੇਚਣ ਵਾਲਿਆਂ ਕੋਲ, ਤਾਂ ਉਹ ਇੱਕੋ ਗੱਲ ਹੀ ਲਾਜ਼ਮੀ ਕਹਿੰਦੇ ਹਨ ਕਿ ਆਦੀਵਾਸੀ ਤੇਲ ਦੇ ਵਿੱਚ ਜੰਗਲ ਦੀਆਂ 108 ਬੇਸ਼ਕੀਮਤੀ ਜੜੀਆਂ ਬੂਟੀਆਂ ਪਾਈਆਂ ਗਈਆਂ ਹਨ। ਪਰ ਆਦੀਵਾਸੀ ਤੇਲ ਉੱਤੇ ਕਿਸੇ ਵੀ ਜੜੀ ਬੂਟੀ ਦਾ ਨਾਮ ਤੱਕ ਨਹੀਂ ਲਿਖਿਆ ਹੁੰਦਾ। ਇਹ ਵੀ ਬੜਾ ਵੱਡਾ ਝੂਠ ਹੈ। ਇਸ ਤੋਂ ਇਲਾਵਾ ਜੇਕਰ ਆਦੀਵਾਸੀ ਤੇਲ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਆਦੀਵਾਸੀ ਕਹਿੰਦੇ ਹਨ ਕਿ ਸਾਡੇ ਤੇਲ ਦੇ ਨਾਲ ਭੂਰੇ ਕੱਕੇ ਵਾਲ ਵੀ ਕਾਲੇ ਹੋ ਜਾਣਗੇ। ਪਰ ਜੇਕਰ ਵਿਗਿਆਨੀਆਂ ਤੇ ਡਾਕਟਰਾਂ ਦੇ ਤਜਰਬਿਆਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਹਨ ਕਿ ਕਿਸੇ ਵੀ ਵਿਅਕਤੀ ਦੇ ਭੂਰੇ ਵਾਲ ਖਾਨਦਾਨੀ ਜਾਂ ਫਿਰ ਸਰੀਰਕ ਕਮਜ਼ੋਰੀ, ਤਣਾਅ ਦੇ ਨਾਲ ਆਉਂਦੇ ਹਨ। ਡਾਕਟਰਾਂ ਅਨੁਸਾਰ ਕਿਸੇ ਵੀ ਵਿਅਕਤੀ ਦੇ ਵਾਲਾਂ ਦਾ ਰੰਗ ਕਾਲਾ ਨਹੀਂ ਕੀਤਾ ਜਾ ਸਕਦਾ। ਵਾਲਾਂ ਉੱਤੇ ਰੰਗ ਲਗਾ ਕੇ ਤਾਂ ਇਹ ਕੁਝ ਦਿਨਾਂ ਲਈ ਜ਼ਰੂਰ ਕਾਲੇ ਹੋ ਜਾਣਗੇ, ਪਰ ਪੱਕੇ ਤੌਰ ਤੇ ਕਾਲੇ ਕਦੇ ਵੀ ਨਹੀਂ ਹੋ ਸਕਦੇ। ਇਸ ਤੋਂ ਇਲਾਵਾ ਤੁਸੀਂ ਵੀਡੀਓ ਵੇਖੀਆਂ ਹੋਣੀਆਂ ਕਿ ਆਦੀਵਾਸੀ ਤੇਲ ਵੇਚਣ ਵਾਲਿਆਂ ਦੇ ਆਪਣੇ ਵਾਲ ਬੜੇ ਲੰਮੇ ਹੁੰਦੇ ਹਨ ਤੇ ਇਹ ਦਾਅਵਾ ਕਰਦੇ ਹਨ ਕਿ ਸਾਡਾ ਤੇਲ ਲਗਾਓ, ਤੁਹਾਡੇ ਵਾਲ ਵੀ ਐਡੇ ਹੀ ਲੰਮੇ ਹੋ ਜਾਣਗੇ। ਪਰ ਇਸ ਗੱਲ ਨੂੰ ਵੀ ਵਿਗਿਆਨੀ ਝੁਠਲਾਉਂਦੇ ਹਨ ਕਿ ਕਿਸੇ ਵੀ ਤਰ੍ਹਾਂ ਦੇ ਤੇਲ ਲਗਾਉਣ ਨਾਲ ਕਦੇ ਵੀ ਵਾਲ ਲੰਮੇ ਨਹੀਂ ਹੋ ਸਕਦੇ। ਹਾਂ, ਜੇਕਰ ਸਿਰ ਦੇ ਵਿੱਚ ਤੇਲ ਦੀ ਮਾਲਿਸ਼ ਕਰਦੇ ਹਾਂ ਤਾਂ ਕੁਝ ਵਾਲਾਂ ਦੀ ਗਰੋਥ ਜ਼ਰੂਰ ਹੁੰਦੀ ਹੈ, ਪਰ ਉਸ ਦੇ ਲਈ ਆਦੀਵਾਸੀ ਤੇਲ ਜ਼ਰੂਰੀ ਨਹੀਂ, ਉਹ ਤਾਂ ਸਰ੍ਹੋਂ ਦੇ ਤੇਲ ਨਾਲ ਸਭ ਤੋਂ ਵੱਧ ਹੁੰਦੀ ਹੈ। ਇਸ ਤੋਂ ਇਲਾਵਾ ਇੱਕ ਵੱਡਾ ਝੂਠ ਆਦੀਵਾਸੀ ਤੇਲ ਵਾਲੇ ਇਹ ਬੋਲਦੇ ਹਨ ਕਿ ਜੇਕਰ ਸਾਡੇ ਤੇਲ ਦੇ ਨਾਲ ਤੁਹਾਨੂੰ ਇੱਕ ਮਹੀਨੇ ਵਿੱਚ ਫਾਇਦਾ ਨਹੀਂ ਹੋਇਆ ਤਾਂ ਤੁਸੀਂ ਆਪਣੇ ਪੈਸੇ ਫੋਨ ਕਰਕੇ ਵਾਪਸ ਮੰਗਵਾ ਸਕਦੇ ਹੋ। ਪਰ ਨਾ ਤਾਂ ਬਾਅਦ ਵਿੱਚ ਉਹ ਫੋਨ ਲੱਗਦਾ ਤੇ ਨਾ ਹੀ ਅੱਜ ਤੱਕ ਕਿਸੇ ਦੇ ਪੈਸੇ ਵਾਪਸ ਆਏ ਹਨ। ਇਹਨਾਂ ਦੀਆਂ ਵੈਬਸਾਈਟਾਂ ਉੱਤੇ ਪੈਸੇ ਵਾਪਸ ਕਰਨ ਦੀ ਕੋਈ ਵੀ ਆਪਸ਼ਨ ਮੌਜੂਦ ਨਹੀਂ ਹੈ। ਇਸ ਤੋਂ ਇਲਾਵਾ ਇੱਕ ਹੋਰ ਝੂਠ ਕਿ ਅਸੀਂ ਤੇਲ ਵੇਚਣ ਵਾਲੇ ਬੜੇ ਗਰੀਬ ਹਾਂ, ਅਸੀਂ ਪੜ੍ਹੇ ਲਿਖੇ ਨਹੀਂ ਤੇ ਨਾ ਹੀ ਅਸੀਂ ਐਮਾਜ਼ੋਨ ਚਲਾ ਕੇ ਆਪਣਾ ਤੇਲ ਵੇਚ ਸਕਦੇ ਹਾਂ। ਅਸਲੀਅਤ ਵਿੱਚ ਇਹਨਾਂ ਵੱਲੋਂ ਆਪਣੀਆਂ ਪਰਸਨਲ ਵੈਬਸਾਈਟਾਂ ਬਣਾਈਆਂ ਹੋਈਆਂ ਹਨ, ਜਿੱਥੇ ਇਹ ਮਨਮਰਜ਼ੀ ਦੇ ਰੇਟਾਂ ਉੱਤੇ ਆਦੀਵਾਸੀ ਤੇਲ ਵੇਚ ਰਹੇ ਹਨ। ਜੇਕਰ ਇਹਨਾਂ ਨੂੰ ਐਮਾਜ਼ੋਨ ਉੱਤੇ ਤੇਲ ਵੇਚਣਾ ਨਹੀਂ ਆਉਂਦਾ ਤਾਂ ਫਿਰ ਇਹ ਆਪਣੀਆਂ ਵੈਬਸਾਈਟਾਂ ਉੱਤੇ ਕਿਵੇਂ ਵੇਚ ਰਹੇ ਹਨ?
ਆਦੀਵਾਸੀ ਤੇਲ ਵੇਚਣ ਵਾਲੀ ਕੋਈ ਇੱਕ ਅੱਧੀ ਵੈਬਸਾਈਟ ਨਹੀਂ, ਬਲਕਿ ਹਜ਼ਾਰਾਂ ਵਿੱਚ ਹਨ। ਅਖੀਰ ਉੱਤੇ ਜੇਕਰ ਅਸੀਂ ਇਹ ਗੱਲ ਮੰਨ ਵੀ ਲਈਏ ਕਿ ਅਸਲੀ ਆਦੀਵਾਸੀ ਤੇਲ ਦੇ ਨਾਲ ਜ਼ਰੂਰ ਫਾਇਦਾ ਹੁੰਦਾ, ਪਰ ਹਜ਼ਾਰਾਂ ਵੇਚਣ ਵਾਲਿਆਂ ਵਿੱਚੋਂ ਇੱਕ ਆਮ ਇਨਸਾਨ ਅਸਲੀ ਤੇਲ ਦੀ ਪਹਿਚਾਣ ਕਿਵੇਂ ਕਰ ਸਕੇਗਾ? ਜੇਕਰ ਤੁਹਾਡੇ ਵਿੱਚੋਂ ਵੀ ਕਿਸੇ ਨੇ ਆਦੀਵਾਸੀ ਤੇਲ ਵਰਤਿਆ ਹੈ ਤਾਂ ਉਸ ਨੂੰ ਫਾਇਦਾ ਹੋਇਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਦੋਸਤੋ, ਇਹ ਸੀ ਆਦੀਵਾਸੀ ਤੇਲ ਦੀ ਅਸਲ ਸੱਚਾਈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।